ਇਹ ਜਿਹੜਾ ਚੰਡੀਗੜ੍ਹ ਦਾ ਇਸ਼ੂ ਹੈ ਤੇ ਪੰਜਾਬ ਯੂਨੀਵਰਸਿਟੀ ਦਾ ਇਸ਼ੂ ਹੈ ਇਹ ਟੂਰਿਜ਼ਮ ਦੀ ਡਿਮਾਂਡ ਨਾਲ ਜੁੜਿਆ ਹੋਇਆ ਹੈ ਆਨੰਦਪੁਰ ਸਾਹਿਬ ਦੇ ਹਮਤੇ ਨਾਲ ਜੁੜਿਆ ਹੋਇਆ ਹੈ ਕਿ ਇਹ ਦੀ ਪੋਲੀਟਿਕਲ ਫਾਈਟ ਹੈ ਉਹ ਇੱਕ ਮਿੰਟ ਇੱਕ ਮਿੰਟ ਮੈਂ ਜਾਣਾ ਰਾਮ ਕੋ ਮੀਟਿੰਗ ਐਂਡ ਯੂ ਆਰ ਸੋਨ ਤੁਸੀਂ ਅੱਜ ਗੱਲ ਕੀਤੀ ਹੈ ਸਟੂਡੈਂਟ ਨਾਲ ਪਹਿਲਾਂ ਉਹ ਦੱਸੋ ਓਕੇ ਆ ਪੰਜਾਬ ਯੂਨੀਵਰਸਿਟੀ ਇਸ ਪਾਰਟ ਆਫ ਪੰਜਾਬ ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ ਜੀ ਜਦੋਂ ਐਕਟ ਬਣਿਆ ਸੀ ਉਦੋਂ SGPC ਐਕਟਿਵ ਬਣਿਆ ਸੀ ਉਦੋਂ ਯੂਨੀਵਰਸਿਟੀ ਦਾ ਐਕਟ ਵੀ ਨਾ ਜਿਹੜਾ ਐਗਰੀਕਲਚਰ ਯੂਨੀਵਰਸਿਟੀ ਤੇ ਭਾਖੜਾ ਪਾਣੀ ਦਾ ਵੀ ਹੋ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਅ ਇੰਟਰ ਸਟੇਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਤੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ ਸੋ ਦਿਸ ਇਜ਼ ਆ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ ਉਹਨਾਂ ਦੋਸਤੋ ਤਾਂ तकरीबन ਕਾਲਜਿਸ ਆਫ ਪੰਜਾਬ ਆਫਫੀਲੀਏਟਡ ਟੂ ਦਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ ਆਫ ਟੇਕਿੰਗ ਓਵਰ ਆਫ ਪੰਜਾਬ ਯੂਨੀਵਰਸਿਟੀ ਦਿਸ ਇਜ਼ ਦ ਸਟਾਰਟਿੰਗ ਪੁਆਇੰਟ ਆਫ ਮਾਈਂ ਸੈਕੰਡਲੀ ਜਿਹੜਾ ਬੜੀ ਕਲੀਅਰ ਹੈ ਕਿ ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਅਕਨਵਰਟ ਚੰਡੀਗੜ ਜਿਹੜਾ ਹੈ ਰਾਈਟਫੁਲੀ ਰਾਈਟ ਪੰਜਾਬ ਦਾ ਹੈ ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਜਿਹਦਾ ਕੋਈ ਕੈਪੀਟਲ ਨਹੀਂ ਹੈ ਐਸ ਪਰ ਲਾ ਐਸ ਪਰ ਸਿንስ ਇੰਡੀਪੈਂਡੈਂਸ ਜਿਹੜੀ ਨਵੀਂ ਸਟੇਟ ਨਿਕਲਦੀ ਹੈ オリジナル ਸਟੇਟ ਤੋਂ ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਹੈ ਐਕਸੈਪਟ ਫॉर ਪੰਜਾਬ ਆ ਸਭ ਤੋਂ ਵੱਡੀ ਡਿਸਕ੍ਰਿਪਸ਼ਨ ਹੈ ਨਾ ਅਕਾਲੀ ਦਲ ਨੇ ਲਗਾਤਾਰ ਇੱਥੇ ਲੜਾਈ ਲੜੀ ਐ ਹੁਣ ਕੀ ਹੋ ਰਿਹਾ ਪਿਛਲੇ ਸਾਲਾਂ ਚ ਜਿਹੜਾ ਰੇਸ਼ੋ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ ਹੌਲੀ ਹੌਲੀ ਉਹ ਰੇਸ਼ੋ ਉਹ ਚੇਂਜ ਕਰ ਰਿਹਾ 10 ਦਿਨ ਪਹਿਲੇ ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰ ਚ ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਿਹਾ ਪੰਜਾਬ ਚੰਡੀਗੜ੍ਹ ਦੀ ਦੇ ਵਾਂਟ ਇੰਡੀਪੈਂਡੈਂਟ ਰਿਕਰੂਟਮੈਂਟ ਆਫ 올 ਪੋਸਟਸ ਇਨ ਚੰਡੀਗੜ੍ਹ ਜਿਹੜੇ ਆਪਣੇ ਡੈਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ ਦੇ ਵਾਂਟ ਟੂ ਕੈਨਸਲ ਇਟ ਹੌਲੀ ਹੌਲੀ ਦੇ ਵਾਂਟ ਟੂ ਟੇਕ ਓਵਰ एवरीथिंग ਵਿਚ ਸ਼੍ਰੋਮਣੀ ਅਕਾਲੀ ਦਲ ਵਿਲ ਨਾਟ ਅਲਾਉ ਮੈਂ ਇੱਥੇ ਵੀ ਗੱਲ ਕੀਤੀ ਸੀ ਸਟੂਡੈਂਟਾਂ ਨਾਲ ਵੀ ਗੱਲ ਕੀਤੀ ਸੀ ਕਿ ਵੀ ਮੈਂ ਇਥੇ ਐਸ ਪੋਲੀਟਿਕ ਪੋਲੀਟੀਸ਼ੀਅਨ ਨਹੀਂ ਆਇਆ ਮੈਂ ਤੁਹਾਨੂੰ ਅੱਜ ਸਹੀ ਕਹਾਂ ਆਮ ਏ ਵੈਰੀ ਕਲੀਅਰ ਪਰਸਨ ਮੈਂ ਆਹਾਂ ਪੇ ਇਥੋਂ ਪੜਿਆ 4 ਸਾਲ ਇਥੇ ਲਾਇਆ ਤੇ ਡਾਕਟਰ ਮਨਮੋਨ ਸਿੰਘ ਵੀ ਇੱਥੋਂ ਪੜ੍ਹੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਲੈਸ ਤੇ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਹੀ ਹੈਡ ਵੈਰੀ ਸਟਰੋਂਗ ਮੈਮਰੀਜ਼ ਆਫ ਦਿਸ ਪਲੇਸ ਸੋ ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ ਵੀ 올 ਪਾਰਟੀਆਂ ਵਾਟੇਵਰ ਦੇ ਅਫੀਲੀਏਸ਼ਨਸ ਮੈਨੀ ਨਾਟ ਟੂ ਮੇਕ ਦਿਸ ਇਨਟੂ ਪੋਲਿਟਿਕਲ ਬਟ ਮੇਕ ਇਟ ਐਜ਼ ਅ ਪੰਜਾਬ ਇਸ਼ੂ ਐਂਡ ਸਾਰੇ ਇਕੱਠੇ ਹੋ ਕੇ ਐਂਡ ਐਜ਼ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਹਾਂ ਕਿਸੇ ਹਾਲ ਚ ਕਿਸੇ ਹਾਲ ਚ ਵੀ ਵਿਲ ਨਾਟ ਅਲਾਉ ਦਿਸ ਵੀ ਵਿਲ ਨਾਟ ਅਲਾਉ ਦਿਸ ਐਸ ਇੱਕ ਮੈਂ ਤੁਹਾਨੂੰ ਪਹਿਲੀ ਵਿਖਿਆ ਸੀ ਕਿ ਵੀ ਸ਼ੁੱਡ ਆਲ ਲੁੱਕ ਅਪ ਪੋਲਿਟਿਕਸ ਪੋਲਿਟਿਕਸ ਵਾਸਤੇ ਆਪਣੇ ਕੋਲੇ ਬਹੁਤ ਇਸ਼ੂਸ ਹੈਗੀਆਂ ਨਹੀਂ ਇਸ਼ੂਸ ਮੇਰੀ ਗੱਲ ਨੋ ਇਟਸ ਨਾਟ ਪੋਲਿਟਿਕਲ ਦਿਸ ਯਾ ਇੱਕ ਮਿੰਟ ਆ ਤੁਹਾਡੇ ਘਰ ਤੇ ਅਟੈਕ ਹੈ ਫਸਟ ਸਟੈਪ ਪਹਿਲੇ ਥੋੜੇ ਡਰਾਈング ਰੂਮ 'ਚ ਅਟੈਕ ਕਬਜ਼ਾ ਕਰ ਗਏ ਫਿਰ ਥੋੜੇ ਬੈਡਰੂਮ 'ਚ ਪਹੁੰਚਣਗੇ ਸੋ ਦਿਸ ਇਜ਼ ਅ ਟੈਸਟਿੰਗ ਪੁਆਇੰਟ ਫॉर us ਐਂਡ ਆਈ ਐਮ ਵਿਦ ਦਾ ਸਟੂਡੈਂਟਸ ਐਂਡ ਐਸ ਪੀਪਲ ਆਫ ਪੰਜਾਬ ਮੈਂ ਇਰਿਸਪੈਕਟਿਵ ਆਫ ਐਨੀ ਪੋਲਿਟਿਕਲ ਪਾਰਟੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਸ਼ੁੱਡ ਸਿਟ ਅੰਡਰ ਵਨ ਪਲੈਟਫਾਰਮ ਐਂਡ ਕਨਵੇਯ ਦਾ ਮੈਸੇਜ ਐਸ ਇਫ ਯੂ ਕਨਵੇਯ ਟੁਗੇਦਰ ਇਟਸ ਅ ਵੈਰੀ ਸਟਰੋਂਗ ਮੈਸੇਜ ਥੈ ਇਰਿਸਪੈਕਟਿਵ ਆਫ ਵਾਟਐਵਰ ਅਫੀਲੀਏਸ਼ਨਸ ਆਰ ਅਸੀਂ ਐਸ ਯੂਨੀਵਰਸਿਟੀ ਨੂੰ ਕਿਸੇ ਹਾਲਤ ਚ ਨਹੀਂ ਜਾਣ ਦੇਵਾਂਗੇ ਦਿਸ ਇਜ਼ ਪੰਜਾਬ ਪੰਜਾਬ ਦੇ ਲਈ ਪੰਜਾਬੀ ਜਨੈਸਟੀ ਪਟਿਆਲਾ ਇੱਕ ਵਾਰ ਪੂਰਾ ਕਰ ਲਈ। ਛੋਟੀ ਸਰਕਾਰ ਵਲੇ ਪੰਜਾਬੀ ਜਨੈਸਟੀ ਪਟਿਆਲਾ ਜਿਹੜਾ 200 ਕਰੋੜ ਦਾ ਕਰਜ਼ਾ ਸੀਗਾ। ਪਹਿਲੀ ਗੱਲ ਉਹ ਕਰਜ਼ਾ ਛੋਟੀ ਸਰਕਾਰ ਵਲੇ ਮਾਫ ਕਿਉਂ ਨਹੀਂ ਕੀਤਾ ਗਿਆ ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ ਮੈਂ ਸੋ ਮੈਂ ਕੋਈ ਵੀ ਸਾਰੀ ਕਿਉਂ ਨਹੀਂ ਕੀਤੀਗੀ ਕਰ ਲਈ ਇੱਕ ਮਿੰਟ ਮੈਂ ਉਹਦੇ ਮਨ ਤੁਹਾਨੂੰ ਉਹਦਾ ਜਵਾਬ ਮੈਂ ਤੁਹਾਨੂੰ ਹੁਣੇ ਦੇ ਦੇਣਾ ਹੈ। ਪੂਰਾ ਕਰ ਲਮਾ ਉਸ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਕੇਡ ਯੂਨੀਵਰਸਿਟੀ ਬਣੇ ਇਹ ਪੰਜਾਬ ਦੀ ਬਣੇ ਫਿਰ ਪੰਜਾਬ ਗਵਰਨਮੈਂਟ ਇੰਨੀ ਕਹ ਲਈਏ ਵੀ ਸਫੀਸ਼ੈਂਟ ਹੈਗੀ ਹੈ ਇੰਨੀ ਕਾਬਿਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਕਰਜ਼ਾ ਜਾਂ ਪੂਜਾ ਮਾਫ ਕਰਕੇ ਇਹਨੂੰ ਪੂਰੀ ਦੀ ਪੂਰੀ ਚਲਾ ਸਕਦੀ ਹੈ ਵੀ ਸੈਂਟਰ 60% ਨਾ ਦੇਵੇ ਇੰਨੀ ਕੈਪेबल ਪੰਜਾਬ ਸਰਕਾਰ ਆਉਣ ਵਾਲੇ ਸਾਈਟ 'ਚ ਤੁਸੀਂ ਇਹਨਾਂ ਕੈਪेबल ਹੋਵੋਗੇ ਕਿ ਤੁਸੀਂ ਇਸ ਤੋਂ ਬਾਅਦ ਸਰਕਾਰ 'ਚ ਇਹਨੂੰ ਚਲਾ ਸਕੋਗੇ ਨਹੀਂ ਅਸੀਂ ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ ਵੀ ਸ਼ੂਡ ਨਾਟ ਮੇਕ ਦਿਸ ਅ ਪੋਲਿਟਿਕਲ ਇਸ਼ੂ ਮੈਂ ਕੀ ਕੀਤਾ ਸੀ ਤੁਸੀਂ ਕੀ ਕੀਤਾ ਸੀ ਯੈਸਟਰਡੇ ਕੀ ਕੀਤਾ ਸੀ ਆਪਣਾ ਇਥੇ ਏਮ ਹੈ 20 ਦਿਸ ਇਜ਼ ਆ ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ ਚ ਆਈ ਡੋਨਟ ਵਾਟ ਟੂ ਗੈਟ ਇਨ ਟੂ ਇਟ ਆਮ ਵੈਰੀ ਕਲੀਅਰ ਐਂਡ ਮੇਰੀ ਕਲੀਅਰਟੀ ਆਫ ਮਾਈਂਡ ਇਜ਼ ਵੈਰੀ ਕਲੀਅਰ ਆਮ ਨਾਟ ਫਾਈਟਿੰਗ ਦਿਸ ਬੈਟਲ ਆਮ ਨਾਟ ਹੇਅਰ ਐਸ ਫॉर ਪੋਲਿਟਿਕਸ ਮੈਂ ਤਾਈਓ ਕਹਾ ਸੀ ਮੈਂ ਰਿਕਵੈਸਟ ਕਰਦਾ ਸਾਰੀਆਂ ਪਾਰਟੀਆਂ ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ ਵੀ ਸ਼ੁੱਡ ਆਲ ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ ਲੋਕੀ ਇਕੱਠੇ ਹੋ ਗਏ ਜੀ ਇਨ ਰਿਸਪੈਕਟਿਵ ਆਫ एवरीवन ਆਈ ਡੂ ਨੋਟ ਨੀਡ ਕ੍ਰੈਡਿਟ ਐਂਡ ਆਈ ਡੋਨਟ ਵਾਂਟ ਕ੍ਰੈਡਿਟ ਪਰਪਸ ਇਸ ਆਪਾ ਜੋ ਹੋਇਆ ਕੀਤਾ ਇਹਨੇ ਕੀਤਾ ਉਹ ਕੀਤਾ ਇਹ ਕਹਿੰਦਾ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ ਉਹ ਚਾਹੁੰਦੇ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ सो so, मेरा बड़ा क्लियर है मनी इज नॉट द क्राइटेरिया फॉर अ स्टेट हूं जे दे आर वेरियस मेथड ऑफ जनरेशन ऑफ मनी जिम्मे आई एड से पंजाब पावर सरपलस यू डोंट नीड मनी टूडे अदर अदरवेज सो फॉर अस कई चीजा हों सिंबल्स ऑफ द स्टेट दिस इज सिंबल ऑफ द स्टेट पंजाब यूनिवर्सिटी यू कैनॉट ਰ ਲੈਟਰ ਗੋ ਜਸਟ ਫਾਰ 200 ਕਰੋੜਸ অর 300 ਕਰੋੜਸ ਆਊਟ ਆਫ ਆ ਇੱਕ ਲੱਖ ਕਰੋੜ ਦਾ ਬਜਟ ਸੋ ਆਮ ਵੈਰੀ ਕਲੀਅਰ ਕਿ ਆਮ ਰੈਡੀ ਟੂ ਟੇਕ ਓਵਰ ਦਾ ਰਿਸਪੌਂਸਿਬਿਲਟੀ ਇਨ ਆਰ ਪਾਰਟੀ ਆ ਕਮਿਟਮੈਂਟ ਹੈ ਕਿ ਵਾਟ ਏਵਰ ਇਜ਼ ਰਿਕੁਆਇਰਡ ਆਈ ਵਿਲ ਦਿਸ ਥਿੰਗ ਮੇਰੀ ਅੰਬੋਸ਼ ਵਿੱਚ ਵੀ ਅਟੈਚਮੈਂਟ ਹੈ ਮੈਂ ਇਥੋਂ ਯਾਰ 4 ਸਾਲ ਮਾਈ ਲਾਈਫ ਆਵ ਸਟੱਡੀਡ ਹੇਅਰ ਐਂਡ ਆ ਪਸਨਲੀ ਫੀਲ ਥੈਟ ਆਲ ਆਫ ਅਸ ਸ਼ੁੱਡ ਗੈਟ ਟੁਗੇਦਰ ਐਂਡ ਆਰ ਰਿਕਵੈਸਟ ਏਵਰੀਬਾਡੀ कम अंडर वन प्लेटफॉर्म विद द वन मिशन कि आ पंजाब है एनु पंजाब तो बाहर जान नहीं देना कुछ मर्जी हो जाए व्हाटएवर सैक्रिफाइस एंड एज प्रेसिडेंट ऑफ अकाली दल आई श्योर एवरीबॉडी दैट आगे होके तू सानू पीछे होके कहोगे पीछे होके लड़ेंगे आगे होके कहोगे आगे होके लड़ेंगे पर, पर, पर मिशन इज जीपी की रहूगी है अकाली दल दी अगली रणनीति की रहूगी मैं हुनी गल कीती सी मैं किया आई विल आई एम टेकिंग टाइम फ्रॉम द वाइस प्रेसिडेंट ਕੁ ਕਨਵੇ ਹਮ ਸੈਂਟੀਮੈਂਟਸ ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਵਾ ਪ੍ਰਾਈਮਰਿਸ ਵਾਈਸ ਪ੍ਰੈਜ਼ੀਡੈਂਟ ਕੋਲੇ ਮੈਂ ਟਾਈਮ ਲੈ ਰਿਹਾ ਜੇ ਹਫਤੇ 10 ਦਿਨ ਵੀ ਡੋਨਟ ਸੀ ਅਸ ਨੈਕਸਟ ਪੋਜ਼ਿਟਿਵ ਸਾਈਨ ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ ਵੀ ਵਿਲ ਪਲਾਨ ði ਨੈਕਸਟ ਥੈਂਕ ਯੂ ਬੋਲੋ ਸੋਨੇਹਾ ਸੋਨੇਹਾ